ਤੁਹਾਡਾ ਭਾਜੀ
ਇਹਨਾਂ ਮੇਰਾ
ਅੱਛਾ, ਕਿਹਨੇ ਪਾਇਆ ਹੱਥ?
ਕੀ ਨਾਮ ਤੁਹਾਡਾ ਜੀ?
ਪਾਇਆ ਕਿਹਨੇ
ਮੇਰਾ ਨਾਮ ਮੁਕੇਸ਼ ਕੁਮਾਰ।
ਕੀ ਹੋਇਆ ਕੀ ਤੁਹਾਡੇ ਨਾਲ?
ਹੱਥ ਪਾਇਆ ਕਿਹਨੇ?
ਮੈਂ ਬਾਬਾ ਸਕਿਨ ਵਾਲੀ ਗਲੀ ਥੱਲੋਂ ਆਣ ਡਿਆ ਸੀਗਾ, ਮੇਰਾ ਫੋਨ ਸੀਗਾ ਲਾਈਨ 'ਚ ਲੱਗਾ ਹੋਇਆ, ਮੈਂ ਫੋਨ ਥੱਲੇ ਕਰ ਲਿਆ ਸੀਗਾ।
ਅੱਛਾ ਜੀ।
ਹਾਂ
ਉਹ ਕਹਿੰਦੇ ਕਾਗਜ਼ ਦਿਖਾ। ਮੈਂ ਇਹਦੇ ਡੀਜੀ ਲੋਕਰ ਦੇ ਵਿੱਚ ਲਾਇਸੈਂਸ ਵੀ ਸੀਗਾ, WhatsApp ਦੇ ਵਿੱਚ ਆਰਸੀ ਵੀ ਸੀਗੀ,
ਜੀ।
ਹਾਂ
ਮੈਂ ਦਿਖਾਈ ਆ।
ਜੀ ਜੀ।
ਉਸ ਤੋਂ ਬਾਵਜੂਦ ਉਹ ਐਸਐਚਓ ਸੀ, ਪਤਾ ਨਹੀਂ ਕੌਣ ਸੀ, ਮੇਰਾ ਇੱਥੋਂ ਇੱਥੋਂ ਫੜਿਆ ਕਾਲਰ, ਕਹਿੰਦੇ ਚੱਲ ਸਾਈਨ ਕਰ।
ਹਾਂ। ਅੱਛਾ ਅੱਛਾ।
ਹਾਂ, ਬਸ ਮੈਨੂੰ ਇਸ ਗੱਲ ਦਾ ਗੁੱਸਾ, ਚਲਾਨ ਕੱਟਿਆ ਜਾਵੇ ਕੋਈ ਗੱਲ ਨਹੀਂ, ਪਰ ਇਸ ਗੱਲ ਦਾ ਮੈਨੂੰ ਗੁੱਸਾ, ਮੇਰਾ ਕਾਲਰ ਕਿਉਂ ਫੜਿਆ ਉਸ ਬੰਦੇ ਨੇ।
ਹਾਂ ਹਾਂ।
ਨਹੀਂ, ਬਾਈਕ ਕਿਹੜਾ ਸੀ ਤੁਹਾਡਾ?
ਮੇਰਾ ਸਪਲੈਂਡਰ ਸੀਗਾ।
ਇੱਧਰ ਕੀ ਹੈ ਭਾਜੀ?
ਇੱਥੇ ਹੀ ਪੁਲਿਸ ਵਾਲਾ ਇੱਧਰ ਨੂੰ ਦੌੜ ਕੇ ਆ ਗਿਆ ਬਾਅਦ 'ਚ ਜਦੋਂ ਪਤਾ ਲੱਗਾ ਕਿ ਤੁਸੀਂ ਆਏ ਆ।
ਕਿੰਨੇ ਮੁਲਾਜ਼ਮ ਸੀਗੇ ਪੁਲਿਸ ਦੇ ਭਾਜੀ?
ਬਾਈ ਚਾਰ ਜਣੇ ਸੀ, ਪੰਜ ਜਣੇ, ਚਾਰ ਪੰਜ ਜਣੇ, ਪਤਾ ਨਹੀਂ ਨਾਕਾ ਲਾਇਆ ਸੀ, ਉੱਦਾਂ ਹੀ ਖੜੇ ਸੀਗੇ, ਪੈਗ ਲਾਣ ਡੇ ਸੀ।
ਨਾਕਾ ਨਾਕਾ ਲੱਗਾ ਹੋਇਆ ਸੀਗਾ? ਚਲਾਨ ਕੱਟਣ ਤੋਂ ਬਾਅਦ ਹੀ ਦੇਖ ਸਕਦੇ ਹੋ।
ਡਰਿੰਕ ਐਂਡ ਡਰਾਈਵ ਦਾ ਕੀਤਾ ਹੋਊਗਾ, ਦਾਰੂ ਪੀਤੀ ਆ ਵਾ, ਕੋਈ ਗੱਲ ਨਹੀਂ, ਹਾਂ ਕੋਈ ਗੱਲ ਨਹੀਂ।
ਅੱਛਾ ਜੀ। ਦਾਰੂ ਪੀਤੀ ਹੈ ਤੁਸੀਂ? Okay okay.
ਬਾਕੀ ਬੱਸ ਲੁੱਕੀ ਦਾ ਆਪਾਂ ਪੁੱਛਣਾ ਕਿ ਬੱਸ ਲੁੱਕੀ ਕੀਤੀ ਕਿਉਂ, ਬਸ ਹੋਰ ਕੁਛ ਨਹੀਂ ਭਾਜੀ।
ਹੂੰ ਹੂੰ ਹੂੰ। ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਮੇਰੇ ਨਾਲ ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ?
ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ ਤੁਹਾਡਾ ਅਸੀਂ, ਕਹਿੰਦੇ ਸਾਡੇ ਕੋਲ ਵੀਡੀਓ ਬਣੀ। ਮੈਂ ਕਿਹਾ ਦਿਖਾ ਦਿਓ ਵੀਡੀਓ ਬਣੀ ਆ।
ਹਾਂ
ਮੈਂ ਕਿਹਾ ਵੀਡੀਓ ਬੰਦਿਆਂ ਦੀ ਸੁਰੱਖਿਆ ਲਈ ਹੁੰਦੀ ਆ, ਬੱਸ ਲੁੱਕੀ ਨਹੀਂ ਹੁੰਦੀ ਆ।
ਹਾਂ
ਜਦੋਂ ਬੱਸ ਲੁੱਕੀ ਕਰਦਾ ਉਹਦੀ ਵੀਡੀਓ ਬਣਾਓ ਤੁਸੀਂ।
ਹਾਂ ਹਾਂ।
ਉਹਨਾਂ ਦਾ ਜਿਹੜਾ ਵੀਡੀਓਗ੍ਰਾਫਰ ਸੀਗਾ,
ਉਹਨਾਂ ਵੀਡੀਓ ਆਪਣੀ ਵੀਡੀਓਗ੍ਰਾਫਰ ਵੀ ਸੀਗਾ ਉਹਨਾਂ ਕੋਲ?
ਨਹੀਂ ਹੁਣ
ਉਹਨਾਂ ਨੇ ਹੈਗਾ ਸੀਗਾ,
ਅੱਛਾ।
ਨਹੀਂ, ਤੁਹਾਡੀ ਵੀ ਵੀਡੀਓ ਬਣਾਈ ਉਹਨਾਂ ਨੇ?
ਉਹ ਬਣਾਈ ਆ, ਪਤਾ ਨਹੀਂ ਕਾਹਦੀ,
ਕਿਸ ਚੀਜ਼ ਦੀ ਬਣਾਈ ਤੁਹਾਡੀ?
ਨਹੀਂ, ਕੋਈ ਬਹਿਸ ਹੁੰਦਿਆਂ ਦੀ ਬਣਾਈ ਹੈ?
ਇਹਨਾਂ ਨਹੀਂ ਪਤਾ। ਬਹਿਸ ਬੂਸ ਕੋਈ ਨਹੀਂ ਆਪਾਂ ਕੀਤੀ ਭਾਜੀ, ਬਹਿਸ ਕੋਈ ਨਹੀਂ ਹੋਈ ਆਪਣੀ।
ਹਾਂਜੀ। ਅੱਛਾ।
ਹਾਂ, ਮੈਂ ਕਿਹਾ ਮੇਰਾ ਇਹਨੇ ਜੈਕਟ ਫੜੀ ਹੈ ਨਾ, ਉਹਦੀ ਵੀਡੀਓ ਤੂੰ ਮੈਨੂੰ ਦਿਖਾ ਦੇ ਭਰਾਵਾ।
ਹੂੰ ਹੂੰ।
ਕਹਿੰਦੇ ਕੋਈ ਨਹੀਂ ਦਿਖਾ ਦੇਵਾਂਗੇ।
ਨਹੀਂ, ਤੁਹਾਡੇ ਕੋਲ ਕਾਗਜ਼ ਪੱਤਰ ਨਹੀਂ ਸੀਗੇ ਉਹਦੇ ਗੱਡੀ ਦੇ?
ਕਾਗਜ਼ ਮੇਰੇ ਫੋਨ ਦੇ ਵਿੱਚ ਭਾਈ, ਜੇ ਆਪਣੀ ਸੈਂਟਰ ਨੇ ਮਾਨਤਾ ਦਿੱਤੀ ਹੋਈ ਆ, ਮੇਰਾ ਲਾਇਸੈਂਸ ਵੀ ਇਹਦੇ ਫੋਨ ਦੇ ਵਿੱਚ ਆ,
ਜੀ।
ਅੱਛਾ, ਡੀਜੀ ਡੀਜੀ ਲੋਕਰ ਦੇ ਵਿੱਚ ਸੀਗਾ।
ਆਰਸੀ ਵੀ ਡੀਜੀ ਦੇ ਲੋਕਰ ਦੇ ਵਿੱਚ ਮੇਰਾ ਲਾਇਸੈਂਸ ਹੈਗਾ।
ਅੱਛਾ, ਉਹ ਦੇਖਿਆ ਨਹੀਂ ਉਹਨਾਂ ਨੇ?
ਹਾਂ, ਦੇਖਿਆ ਨਹੀਂ ਹੈਗਾ। WhatsApp ਦੇ ਉੱਤੇ ਜੇ ਮੈਂ ਆਰਸੀ ਮੰਗਾ ਲਈ, ਆਰਸੀ ਮੇਰੇ ਮੁੰਡੇ ਕੋਲ, ਯਾਰ ਦੋਸਤ ਦਾ ਫਰੈਂਡ ਦਾ ਮੇਰਾ ਮੋਟਰਸਾਈਕਲ ਸੀਗਾ।
ਨਹੀਂ, ਜੇ ਡੀਜੀ ਲੋਕਰ ਦੇ ਵਿੱਚ ਪੇਪਰ ਰੱਖੇ ਆ ਤਾਂ ਭਾਜੀ ਆਪਾਂ ਤਾਂ ਰੱਖੇ ਕਿ ਸਾਡਾ ਕੋਈ ਓਰੀਜਨਲ ਪੇਪਰ ਡਾਕੂਮੈਂਟ ਗਵਾਚੇ ਨਾ, ਆਪਾਂ ਘਰ ਰੱਖਦੇ ਆ ਉਹ ਤਾਂ ਅਸੀਂ
ਹਾਂ ਹਾਂ ਬਸ ਹਾਂ,
ਜਿਹੜਾ ਲੋਕਰ ਦੇ ਵਿੱਚ ਤੁਹਾਡੇ ਕੋਲ ਹੈਗਾ, ਉਹਦਾ ਦਿਖਾ ਸਕਦੇ ਹੋ ਲੋਕ?
ਡੀਜੀ ਲੋਕਰ
ਲਾਇਸੈਂਸ ਮੈਂ ਦਿਖਾਇਆ ਸੀ ਉਹਨਾਂ ਡੀਜੀ ਲੋਕਰ ਦੇ ਵਿੱਚ, ਕਹਿੰਦੇ ਵੈਲਿਡ ਨਹੀਂ ਹੈਗਾ, ਕਹਿੰਦੇ ਇਹ ਨਹੀਂ ਚੱਲਦਾ ਹੈਗਾ।
ਕੀ ਉਹ ਕਹਿੰਦੇ ਵੈਲਿਡ ਨਹੀਂ ਹੈਗਾ ਡੀਜੀ ਲੋਕਰ ਦਾ ਜਿਹੜਾ। ਅੱਛਾ,
ਆਰਸੀ ਵੀ ਦਿਖਾਈ, ਓਰੀਜਨਲ ਲੈ ਕੇ ਆਇਆ ਕਾਗਜ਼।
ਅੱਛਾ, ਇਹ ਦੱਸੋ ਵੀ ਥਾਣੇਦਾਰ ਸਾਹਿਬ ਸੀਗੇ ਕਿ ਦੂਜੇ ਮੁਲਾਜ਼ਮ ਸੀਗੇ?
ਭਾਈ ਤਿੰਨ ਸਟਾਰ ਸੀਗੇ, ਸਰਦਾਰ ਜੀ ਐਸਐਚਓ ਸੀਗੀ, ਵਾਈਟ ਕਲਰ ਦੀ ਥਾਰ ਸੀ ਉਹਨਾਂ ਕੋਲ।
ਅੱਛਾ।
ਨਹੀਂ ਤੁਹਾਨੂੰ ਕਿੱਥੇ ਕਰਕੇ ਰੋਕਿਆ ਸੀਗਾ
ਓਕੇ ਓਕੇ।
ਮੈਨੂੰ ਇੱਥੇ ਰੋਕਿਆ, ਦੇਖੋ ਲੋਕੇਸ਼ਨ ਦਿਖਾ ਦਿਓ ਭਾਜੀ, ਬਾਬਾ ਸਕਿਨ ਵਾਲੀ ਗਲੀ ਲਾਈ, ਨਾਕਾ ਉੱਥੇ ਲਾਉਂਦੇ ਆ, ਖੜੀ ਇੱਥੇ।
ਜੀ? ਸੋ ਇਸ ਜਗ੍ਹਾ ਦੇ ਉੱਪਰ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਰੋਕਿਆ ਗਿਆ ਔਰ ਉਹ ਕਹਿ ਰਹੇ ਕਿ ਨਾਕਾ ਕਿਤੇ ਹੋਰ ਲੱਗਾ ਸੀ, ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਕੁਛ ਹੀ ਦੂਰੀ ਤੇ ਇਹਨਾਂ ਨੂੰ ਜਿਹੜਾ ਰੋਕਿਆ ਗਿਆ ਔਰ ਕਹਿੰਦੇ ਕਿ ਨਾਕਾ ਲੱਗਾ ਸੀ, ਉਸ ਤੋਂ ਬਾਅਦ ਅੱਗੇ ਜਾ ਕੇ ਜਿਹੜਾ ਕਿ ਮੁਲਾਜ਼ਮਾਂ ਨੇ ਮੈਨੂੰ ਰੋਕਿਆ ਔਰ ਨਾ ਹੀ ਕਹਿੰਦੇ ਮੈਨੂੰ ਨਾਕੇ ਤੇ ਰੋਕਿਆ, ਜੋ ਕਿ ਇਹਨਾਂ ਦੇ ਦੱਸਣ ਮੁਤਾਬਕ ਹੀ ਇਹਨਾਂ ਦਾ ਜਿਹੜਾ ਚਲਾਨ ਕੱਟਦਾ, ਇਹਨਾਂ ਨੇ ਡੀਜੀ ਲੋਕਰ ਦੇ ਵਿੱਚ ਡਾਕੂਮੈਂਟ ਵੀ ਦਿਖਾਏ ਸੀ।
ਮੈਂ ਕਿਹਾ WhatsApp ਦੇ ਵਿੱਚ ਆਰਸੀ ਆ, ਮੈਂ ਮੰਗਾ ਲੈਣਾ ਭਾਜੀ। ਕਹਿੰਦਾ ਨਹੀਂ ਇਹ ਨਹੀਂ ਵੈਲਿਡ ਹੈਗੀ, ਕਹਿੰਦੀ ਚਲੋ ਚਲੋ ਚਲੋ, ਕਹਿੰਦੇ ਬਸ ਖਤਮ ਕਹਾਣੀ।
ਮੋਟਰਸਾਈਕਲ ਮੇਰਾ ਲੱਦਿਆ ਲੈ ਗਏ। ਮੈਂ ਕਿਹਾ ਚਲੋ ਲੈ ਜਾਓ, ਕੋਈ ਗੱਲ ਨਹੀਂ।
ਨਹੀਂ, ਜਦੋਂ ਤੁਹਾਨੂੰ ਕੋਲਰ ਤੋਂ ਪਕੜਿਆ, ਉਹ ਤੋਂ ਤੁਹਾਨੂੰ ਜਦੋਂ ਡਰਿੰਕ ਕਰਨ ਦੀ ਜਦੋਂ ਪੁੱਛਿਆ, ਉਹ ਤੋਂ ਪਹਿਲੇ ਜਾਂ ਉਹ ਤੋਂ-
ਉਹ ਤੋਂ ਬਾਅਦ ਭਾਜੀ, ਬਾਅਦ ਕਹਿੰਦੇ ਲਾਇਸੈਂਸ ਚਲਾਨ ਤੇ ਸਾਈਨ ਕਰ, ਤਾਂ ਫੜਿਆ ਮੈਨੂੰ।
ਅੱਛਾ, ਜਦੋਂ ਤੁਸੀਂ ਦੱਸਿਆ ਕਿ ਮੈਂ ਡਰਿੰਕ ਕੀਤੀ ਹੋਈ ਹੈ, ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਕਾਲਰ ਤੋਂ ਪਕੜਿਆ।
ਹਾਂ, ਉਹ ਤੋਂ ਬਾਅਦ
ਨਹੀਂ, ਤੁਹਾਡਾ ਬਾਈਕ ਦੱਸਿਆ ਨਹੀਂ ਉਹਨਾਂ ਨੂੰ ਕਿਹੜੇ ਥਾਣੇ ਲੈ ਕੇ ਜਾ ਰਹੇ ਜਾਂ ਕਿੱਥੇ?
ਨਹੀਂ ਨਹੀਂ ਕੁਛ ਨਹੀਂ ਦੱਸਿਆ ਭਾਜੀ।
ਅੱਛਾ, ਬਾਈਕ ਦਾ ਵੀ ਨਹੀਂ ਦੱਸਿਆ। ਇਹ ਚਲਾਨ ਕਿੱਥੇ ਭੁਗਤਣਾ, ਕਿੱਦਾਂ?
ਨਹੀਂ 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 ਕੁਛ ਨਹੀਂ ਨਹੀਂ ਕੁਛ ਨਹੀਂ ਦੱਸਿਆ ਭਾਜੀ।
ਅੱਛਾ, ਇਹ ਵੀ ਕੁਝ ਨਹੀਂ ਦੱਸਿਆ।
ਮੈਂ ਇਹ ਨਾਮ ਪੁੱਛਿਆ ਕੀ ਨਾਮ ਆ ਭਾਜੀ ਜਿਹਨਾਂ ਨੇ ਚਲਾਨ ਕੀਤਾ, ਕਹਿੰਦੇ ਪੜ੍ਹ ਲਾ।
ਕੀ ਲਿਖਿਆ?
ਮੈਨੂੰ ਆਪ ਨਹੀਂ ਪੜ੍ਹਨਾ ਭਾਜੀ, ਤੁਸੀਂ ਪੜ੍ਹ ਸਕਦੇ ਤਾਂ ਪੜ੍ਹ ਲਓ।
ਜਿ ਨਹੀਂ, ਜਿਨ੍ਹਾਂ ਨੇ ਤੁਹਾਡਾ ਚਲਾਨ,
ਭਾਜੀ, ਤੁਸੀਂ ਕੋਈ ਕਿਸੇ ਡਿਪਾਰਟਮੈਂਟ 'ਚ ਕੰਮ ਕਰਦੇ ਹੋ?
ਮੈਂ ਆਪਣੇ ਆਪਣੇ ਕੈਂਟ ਸਟੇਸ਼ਨ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ, ਕੈਂਟ ਸਟੇਸ਼ਨ ਦੇ।
ਰੇਲਵੇ 'ਚੋਂ ਤੁਸੀਂ?
ਰੇਲਵੇ 'ਚ ਨਹੀਂ ਹੈਗਾ, ਮੈਂ ਕੈਂਟ ਸਟੇਸ਼ਨ ਪ੍ਰਾਈਵੇਟ ਹੀ ਕੰਮ ਕਰਦਾ, ਸਾਡਾ ਟੈਂਡਰ ਹੈਗਾ।
ਅੱਛਾ, ਸੈਂਟਰ ਤੋਂ।
ਮੈਂ ਹਾਂਜੀ ਹਾਂਜੀ ਭਾਈ, ਆਹ ਦੇਖੋ।
ਓਕੇ ਓਕੇ, ਮੈਂ ਠੇਕਾ ਲਿਆ ਹੋਣਾ ਤੁਸੀਂ ਨਾ।
ਹਾਂਜੀ ਹਾਂਜੀ, ਆਹ ਦੇਖੋ ਜੀ, ਆਹ ਨਾਂ ਲਿਖਿਆ, ਮੈਨੂੰ ਨਹੀਂ ਪੜ੍ਹਿਆ ਜਾਂਦਾ।
ਉਹ ਸਿੱਧਾ ਫੜੋ, ਸਿੱਧਾ।
ਜੇ ਤੁਸੀਂ ਪੜ੍ਹ ਕੇ ਦੱਸ ਸਕਦੇ ਤਾਂ ਮੈਨੂੰ ਦੱਸ ਦਿਓ ਭਾਜੀ।
ਹੂੰ
ਆਹ ਦੇਖੋ।
ਨਾ ਹੀ ਬੜਾ ਤਰ੍ਹਾਂ ਲਿਖਿਆ, ਮਤਲਬ ਇਹਨਾਂ ਵੱਲੋਂ ਤੁਹਾਡਾ ਚਲਾਨ ਕੱਟਿਆ ਗਿਆ।
ਹਾਂਜੀ ਹਾਂਜੀ ਭਾਜੀ,
ਕੀ ਭਾਜੀ ਮੰਗ ਕੀ ਹੈ ਹੁਣ?
ਮੰਗ ਭਾਜੀ ਇਹੀ ਆ। ਦੇਖੋ ਤੇ ਮੈਂ ਡੀਜੀ ਲੋਕਾਂ ਦੇ ਮਾਨਤਾ ਨਹੀਂ ਹੈਗੀ ਤੇ ਫਿਰ ਕਾਹਦੇ ਲਈ ਰੱਖੇ ਹੋਏ ਆ?
ਨਹੀਂ, ਹੁਣ ਜਿਨ੍ਹਾਂ ਜਿਹੜੇ ਤੁਸੀਂ ਕਹਿੰਦੇ ਮੁਲਾਜ਼ਮਾਂ ਨੇ ਚਲਾਨ ਕੱਟਿਆ, ਉਹਨਾਂ ਦੀ ਦੇਖਣਾ ਉਹ ਹੈ ਕਿੱਥੇ ਗਏ ਆ?
ਪਤਾ ਨਹੀਂ ਇੱਥੇ ਆਏ ਸੀ ਸਾਹਮਣੇ, ਪਤਾ ਨਹੀਂ ਕਿੱਥੇ ਚਲੇ ਗਏ, ਤੁਹਾਡੇ ਸਾਹਮਣੇ ਹੀ ਆ ਭਾਜੀ।
ਦੇਖੋ ਕੀ ਪਤਾ ਆ ਗਈ ਹੁਣ।
ਨਾਕੇ ਦੇਖ ਲਓ ਇੱਕ ਵਾਰੀ।
ਦੇਖੋ, ਆਓ ਆਓ, ਆ ਦੇਖੋ ਜੀ, ਚਲਾਨ ਨੂੰ ਲੈ ਕੇ ਰੌਲਾ ਰੱਪਾ ਵੀ ਪਿਆ ਦੇਖ ਸਕਦੇ ਹੋ।
ਸੋ ਦੇਖ ਸਕਦੇ ਹੋ ਕਿ ਜਿਹੜਾ ਚਲਾਨ ਜਿਹੜਾ ਕੱਟ ਦਿੱਤਾ ਗਿਆ, ਇਹਨਾਂ ਦਾ ਬਾਈਕ ਬੌਂਡ ਕਰ ਦਿੱਤਾ ਗਿਆ ਔਰ ਕਹਿੰਦੇ ਡਰਿੰਕ ਇਹਨਾਂ ਨੇ ਕੀਤੀ ਹੋਈ ਹੈ, ਪਰ ਪੇਪਰ ਇਹਨਾਂ ਦੇ ਦੱਸਿਆ ਕਿ ਡੀਜੀ ਲੋਕਰ ਦੇ ਵਿੱਚ ਸੀ, ਇਹਨਾਂ ਨੇ ਦਿਖਾਏ ਆ, ਪਰ ਉਸ ਤੋਂ ਬਾਅਦ ਉਹ ਕਹਿੰਦੇ ਕਿ ਸਾਡਾ ਜਿਹੜਾ ਮੋਟਰਸਾਈਕਲ ਆ ਬੌਂਡ ਕਰ ਦਿੱਤਾ ਗਿਆ।
ਉਹਨਾਂ ਦਾ ਕਹਿਣਾ ਮੈਂ ਬੀਅਰ ਪੀਤੀ ਸੀ, ਇੱਕ ਮਾੜੀ ਜੀ ਬਸ ਮਾੜੀ ਜੀ ਬੀਅਰ ਪੀਤੀ ਸੀ। ਬੀਅਰ ਨੂੰ ਲੈ ਕੇ ਮੇਰਾ ਬੈਂਕ ਫਸਾਈ ਕੀਤੀ, ਮੇਰਾ ਹੱਥੋਂ ਭਾਈ ਬਾਅਦ ਚੋਂ ਮੇਰਾ ਗੱਡੀ ਬੌਂਡ ਕਰ ਦਿੱਤੀ ਗਈ, ਗੱਡੀ ਬੌਂਡ ਕਰ ਦਿੱਤੀ ਗਈ। ਮੇਰੇ ਵੱਲੋਂ ਕਹਿਣਾ ਹੋਵੇ ਮੇਰੇ ਨਾਲ ਬਦਤਮੀਜ਼ੀ ਕੀਤੀ ਗਈ, ਮੋਟਰਸਾਈਕਲ ਬੌਂਡ ਕਰਤਾ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਇਹਦਾ।
ਔਰ ਦੇਖ ਸਕਦੇ ਹੋ ਕਿ ਮੌਕੇ ਤੇ ਦੇਖਣ ਆਏ ਸੀਗੇ ਜਿਨ੍ਹਾਂ ਜਿਨ੍ਹਾਂ ਵੱਲੋਂ ਪੁਲਿਸ ਮੁਲਾਜ਼ਮਾਂ ਵੱਲੋਂ ਇਹਨਾਂ ਦਾ ਚਲਾਨ ਕੱਟਿਆ ਗਿਆ, ਉਹ ਉਹ ਇਹਨਾਂ ਨੂੰ ਜਿਹੜਾ ਹੁਣ ਨਜ਼ਰ ਨਹੀਂ ਆਏ।
ਬਸ ਗੱਡੀ ਨਾ ਮੇਰੀ ਮੇਰੇ ਨਾਲ ਬਦਤਮੀਜ਼ੀ ਨਾ ਕਰਦੇ ਹੋ, ਕੋਈ ਚੱਕਰ ਨਹੀਂ ਸੀ। ਬਹੁਤ ਧੰਨਵਾਦ ਸਾਡੇ ਚੈਨਲ ਨਾਲ ਜੁੜਿਆ ਰਹਿਣਾ ਜਲੰਧਰ ਟੀਵੀ ਨਾਲ ਕੋਈ
ਤਸਵੀਰਾਂ ਤੁਹਾਨੂੰ ਜਿਹੜੀਆਂ jalandhar ਤੋਂ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਚਲਾਨ ਕੱਟਿਆ ਗਿਆ ਔਰ ਇਹਨਾਂ ਦੀ ਜਿਹੜਾ ਬਾਈਕ ਹੈ ਬਾਉਂਡ ਕਰ ਦਿੱਤਾ ਗਿਆ ਜੀ। ਔਰ
ਭਾਜੀ, ਜੇ ਤੁਹਾਨੂੰ ਨਾਮ ਹੀ ਨਹੀਂ ਪਤਾ ਲੱਗੇਗਾ ਤੇ ਇਹਦਾ ਕਿੱਦਾਂ ਕਾਰਵਾਈ ਕਿੱਦਾਂ ਹੋਏਗੀ?
ਭਾਜੀ ਤੁਹਾਡੇ ਸਾਹਮਣੇ ਹੀ ਆ, ਉੱਥੇ ਮੈਨੂੰ ਪਤਾ ਇੱਥੇ ਆਏ।
ਉਹਨੇ ਨੇਮ ਪਲੇਟ ਵੀ ਹੋਊਗੀ, ਨੇਮ ਪਲੇਟ ਤੋਂ ਨਹੀਂ ਪੜਿਆ ਤੁਸੀਂ?
ਮੈਂ ਫੋਟੋ ਖਿੱਚੀ ਸੀ ਉਹਨਾਂ ਦੀ ਗੱਡੀ ਦੀ, ਹਾਂ, ਜਿੱਥੇ ਮੇਰਾ ਮੋਟਰਸਾਈਕਲ ਲੈ ਕੇ
ਉਹਨਾਂ ਦੀ ਗੱਡੀ ਦੀ ਫੋਟੋ ਖਿੱਚੀ ਸੀ?
ਗੱਡੀ ਦੇ ਪੁਲਿਸ ਲਿਖਿਆ ਸੀਗਾ?
ਆ। ਇੱਕ ਮਿੰਟ ਫੋਟੋ, ਇੱਕ ਮਿੰਟ ਰੁਕੋ,
ਨਹੀਂ, ਗੱਡੀ ਦੇ ਪੁਲਿਸ ਲਿਖਿਆ ਸੀਗਾ?
ਨਹੀਂ, ਗੱਡੀ ਭਾਈ ਸਰਕਾਰੀ ਹੈ ਪ੍ਰਾਈਵੇਟ ਸੀਗੀ?
ਇੱਕ ਮਿੰਟ ਰੁਕੋ ਜਾਓ ਭਾਜੀ, ਮੈਂ ਫੋਟੋ ਦਿਖਾ ਦਿੰਦਾ ਤੁਹਾਨੂੰ।
ਗੱਡੀ ਦੇ ਪੁਲਿਸ ਲਿਖਿਆ ਸੀ?
ਸਰ, ਉੱਥੇ ਤੇ ਖੜੀ ਹੋਈ ਪੁਲਿਸ ਦੀ ਗੱਡੀ ਜੀ, ਉਹ ਦੇਖੋ ਸਾਹਮਣੇ ਖੜੀ ਹੈ,
ਲਿਖਿਆ ਸੀ, ਪੁਲਿਸ ਦਾ ਲਿਖਿਆ।
ਇੱਕ ਉਹ ਦੇਖੋ, ਇੱਕ ਉਹ ਖੜੀ ਹੈ।
ਇੱਕ ਉਹ ਗੱਡੀ ਸਾਹਮਣੇ ਖੜੀ ਹੈ।
ਆਹ ਦੇਖੋ ਜੀ, ਆਹ ਮੈਂ ਫੋਟੋ ਖਿੱਚ ਲਈ ਸੀ।
ਹਾਂਜੀ, ਉਹ ਖੜੀ ਸਾਹਮਣੇ, ਉਹ ਦੇਖੋ ਗੱਡੀ, ਉਹੀ ਗੱਡੀ ਹੈ।
ਆਹ ਦੇਖ ਲਓ ਭਾਜੀ, ਆਹ ਉਹੀ ਹੋਣੀ ਆ, ਤੁਸੀਂ ਦੇਖ ਲੈਂਦੇ ਦੇਖ ਲਓ।
ਕਰੋ ਸਰ ਗੱਲ।
ਆਹ ਦੇਖ ਲਓ ਫੋਟੋ ਭਾਜੀ।
ਚਲੋ ਜੀ, ਕਰੋ ਗੱਲ ਕਰੋ।
ਸੋ ਇਹ ਦੇਖ ਸਕਦੇ ਹੋ ਕਿ ਸਾਹਮਣੇ ਜਿਹੜੀ ਪੁਲਿਸ ਖੜੀ ਹੋਈ ਆ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕੀਤੀਆਂ ਜਾ ਰਹੀਆਂ ਨੇ।
ਕੀਤਾ ਗਿਆ ਹੈਗਾ। ਸੋ ਮੇਰਾ ਚਲਾਨ ਕੀਤਾ ਗਿਆ, ਮੇਰੀ ਗੱਡੀ ਬੌਂਡ ਕੀਤੀ ਗਈ ਆ। ਹੁਣ ਇਹ ਤੇ ਇਹਦੇ ਵਿੱਚ ਕਹਿੰਦੇ ਮੇਰੇ ਕੋਲ ਡਾਕੂਮੈਂਟ ਕਾਗਜ਼ ਸਾਰੇ ਪੂਰੇ ਸੀਗੇ। ਸੋ ਹੁਣ ਇਹ ਦੱਸ ਰਹੇ ਨੇ ਆਪਣੀ ਵਿਅਰਥਾ ਜਿਹੜੀ ਦਿੰਦੇ ਆ।
ਬਿਲਕੁਲ ਸ੍ਰੀ ਗੁਰੂ ਰਵਿਦਾਸ ਚੌਂਕ ਦੇ ਬਿਲਕੁਲ ਨਜ਼ਦੀਕ ਦੀਆਂ ਤਸਵੀਰਾਂ ਦਿਖਾ ਰਹੇ ਆ।
ਭਾਈ ਨਾਕਾ ਇੱਥੇ ਲੱਗਦਾ, ਉੱਥੇ ਅੱਗੇ ਖੜੇ ਸੀਗੇ,
ਸੋ ਇਹ ਤੁਹਾਨੂੰ jalandhar,
ਬੰਦੇ ਦੇ ਆਰੋਪ ਨੇ ਕਿ ਮੈਨੂੰ
ਸੋ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ, ਜਿਸ ਵਿਅਕਤੀ ਦਾ ਬਾਈਕ ਜਿਹੜਾ ਬਾਉਂਡ ਕੀਤਾ ਗਿਆ, ਉਹਨਾਂ ਦਾ ਇਲਜ਼ਾਮ ਹੈ ਕਿ ਜਿਹੜਾ ਡੀਜੀ ਲੋਕਰ 'ਚ ਡਾਕੂਮੈਂਟ ਸੀਗੇ ਔਰ ਹੁਣ ਮੌਕੇ ਤੇ ਪੁਲਿਸ ਦੁਬਾਰਾ ਨਾਕੇ ਤੇ ਆ ਗਈ ਹੈ ਜੀ।
ਇਹ ਵੀ ਨਾਲ ਸੀਗੇ।
ਮੌਕੇ ਦੀਆਂ ਤਸਵੀਰਾਂ ਦਿਖਾਵਾਂਗੇ ਅਸੀਂ ਉਹਨਾਂ।
ਸਰ, ਕੀ ਮਾਮਲਾ ਕੀ ਹੈ ਜੀ?
ਭਾਜੀ, ਇਹਨਾਂ ਨੂੰ ਪੁੱਛੋ ਮੇਰੀ ਜੈਕਟ ਕਿਉਂ ਫੜੀ। ਕਹਿੰਦੇ ਇਹ ਝੂਠ ਬੋਲਦੇ ਕਿ ਜੈਕਟ ਫੜੀ ਇਹਨਾਂ ਦੇ ਨਾਲ ਦੇ ਅਫਸਰ ਸੀਗੇ।
ਨਹੀਂ, ਜੈਕਟ ਤੁਹਾਡੀ ਇਹਨਾਂ ਨੇ ਫੜੀ ਹੈ? ਅੱਛਾ ਜੀ।
ਹਾਂਜੀ ਹਾਂਜੀ ਇੱਥੋਂ ਫੜ ਕੇ ਮੈਨੂੰ ਐਦਾਂ ਖਿੱਚਿਆ ਉਹਨੇ ਕਿ ਚੱਲ ਚਲਾਨ ਤੇ ਸਾਈਨ ਕਰ।
ਓਕੇ।
ਕਿੰਨਾ?
ਮੈਂ ਇੱਕ ਕ੍ਰਾਈਮ।